ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਤੇ ਅੱਜ ਚੱਲੀ ਸੀ ਜੀ ਮੇਰੇ ਨਾਲ ਪੜ੍ਹਦੇ ਰਹੇ ਬੱਚੇ ਮੇਰੀ ਕਲਾਸ 'ਚ, ਲੜਕੇ, ਉਹ ਇੰਗਲੈਂਡ ਤੋਂ ਆਏ ਸੀ ਤੇ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀਗਾ। ਅਖੰਡ ਪਾਠ ਰੱਖਿਆ ਸੀ ਉਹਨਾਂ ਨੇ ਘਰ, ਤੇ ਉਹ ਅਸੀਂ ਲੇਟ ਹੋ ਗਏ ਥੋੜ੍ਹਾ, ਘਰੇ ਕੰਮ ਸੀਗਾ ਤੇ ਮੈਂ ਕਿਹਾ ਮੈਂ ਸ਼ਾਮ ਨੂੰ ਆਉਂਗੀ ਕਿਉਂਕਿ ਦੂਰ ਬਹੁਤ ਪੈ ਜਾਂਦਾ, ਮੇਰੇ ਪੇਕਿਆਂ ਵੱਲ ਜਾਣਾ ਸੀਗਾ। ਤੇ ਸੋ ਅਸੀਂ ਸ਼ਾਮ ਨੂੰ ਗਏ, ਮੈਂ ਤਾਂ ਮਨਵੀਰ, ਕਿਉਂਕਿ ਇੱਥੇ ਥੋੜ੍ਹਾ ਕੰਮ ਸੀ ਮਨਵੀਰ ਨੂੰ, ਤਾਂ ਸੋ ਲੇਟ ਹੋ ਗਏ। ਤੇ ਮੈਂ ਕਿਹਾ ਸ਼ਾਮ ਨੂੰ ਆਵਾਂਗੇ, ਨਾਲੇ ਸਾਰੇ ਜਾਣੇ ਗੱਲਾਂ ਬਾਤਾਂ ਕਰਾਂਗੇ। ਇੱਕ ਮੇਰਾ ਬ੍ਰਦਰ ਆਊਗਾ, ਮੇਰੇ ਚਾਚਾ ਜੀ ਦਾ ਲੜਕਾ ਉਹ, ਤੇ ਤਿੰਨ ਬ੍ਰਦਰ ਉਹ ਆ, ਤੇ ਉਹ ਵੀ ਤਿੰਨ ਕਜ਼ਨ ਬ੍ਰਦਰ ਆ, ਦੋ ਰੀਅਲ ਬ੍ਰਦਰ ਆ, ਤੇ ਅਸੀਂ ਇਕੱਠੇ ਹੀ ਪੜ੍ਹਦੇ ਰਹੇ ਹਾਂ ਤੇ ਸਾਡੀ ਕਾਫੀ ਬੌਂਡਿੰਗ ਜਿਹੜੀ ਉਹ ਵਧੀਆ ਸੀ। ਤੇ ਸੋ ਇੰਗਲੈਂਡ ਤੋਂ ਆਏ ਸੀਗੇ ਕਾਫੀ ਟਾਈਮ ਬਾਅਦ 'ਚ, ਤੇ ਇਸ ਕਰਕੇ ਉਹਨਾਂ ਨੇ ਇਨਵਾਈਟ ਕੀਤਾ ਸੀ। ਤੇ ਮੈਂ ਕਿਹਾ ਮੈਂ ਮਿਲਣ ਜਾਊਂਗੀ। ਮਨਵੀਰ ਕਹਿੰਦੇ ਮੰਮਾ ਜ਼ਰੂਰ ਜਾਇਓ ਮਿਲਣ, ਕਿਉਂਕਿ ਇਹ ਟਾਈਮ ਜਿਹੜਾ ਉਹ ਬਾਰ-ਬਾਰ ਨਹੀਂ ਆਉਂਦਾ, ਮਿਲਣ ਦਾ ਮੌਕਾ ਜਿਹੜਾ ਇਨਸਾਨ ਨੂੰ ਕਿਤੇ ਕਿਤੇ ਹੀ ਮਿਲਦਾ। ਤਾਂ ਸੋ ਇਸ ਕਰਕੇ ਅਸੀਂ ਮਾਂ ਪੁੱਤ ਕਰਦੇ ਸਾਰੇ ਕੰਮ ਕਾਰ ਨਿਬੇੜ ਕੇ, ਗੰਗਾ ਮੰਗੋ ਦੇ ਨਿਬੇੜ ਕੇ, ਤੇ ਇੱਥੇ ਅਸੀਂ ਰੈਡੀ ਹੋ ਕੇ ਤਾਂ ਫਿਰ ਚੱਲੇ ਉਹਨਾਂ ਦੇ ਘਰ। ਤੇ ਦੋਨੇ ਹੈਪੀਲੀ ਮੈਰਿਡ ਆ, ਦੋਨੇ ਬੱਚੇ ਆ ਇੱਕ ਜਾਣੇ ਦੇ, ਵੱਡੇ ਬ੍ਰਦਰ ਦੇ। ਤੇ ਮੈਂ ਕਿਹਾ ਉਹਨਾਂ ਦੇ ਬੱਚਿਆਂ ਨੂੰ ਮਿਲਾਂਗੇ, ਤੇ ਬਹੁਤ ਹੀ ਚੰਗਾ ਲੱਗਾ ਉਹਨਾਂ ਨੂੰ ਮਿਲ ਕੇ। ਆਪਾਂ ਪਿਕਸ ਵਿੱਚ ਤੁਹਾਨੂੰ ਉਹ ਦਿਖਾ ਦਿੰਦੇ ਆ। ਤੇ ਕਿਸੇ ਦੇ ਘਰ ਜਾ ਕੇ ਮੈਂ ਵੀਡੀਓ ਜਿਹੜੀ ਉਹ ਨਹੀਂ ਬਣਾਉਂਦੀ ਹੁੰਦੀ, ਕਿਉਂਕਿ ਮੈਂ ਕਿਸੇ ਦੀ ਵੀ ਪ੍ਰਾਈਵੇਸੀ ਜਿਹੜੀ ਉਹ ਖਰਾਬ ਨਹੀਂ ਕਰਨਾ ਚਾਹੁੰਦੀ, ਕਿਉਂਕਿ ਉਹਨਾਂ ਦੋਨਾਂ ਦੀਆਂ ਵੀ, ਸਾਰਿਆਂ ਦੀਆਂ ਹੀ, ਮੇਰੇ ਬ੍ਰਦਰ ਦੀ ਵੀ, ਚਲੋ ਉਹ ਕੋਈ ਨਹੀਂ, ਬ੍ਰਦਰ ਮੇਰੇ ਨੂੰ ਪਤਾ ਹੀ ਆ, ਜਾਂ ਉਹ ਤਿੰਨੇ ਬ੍ਰਦਰ, ਉਹਨਾਂ ਦੀਆਂ ਵਾਈਫ ਆ ਤਿੰਨਾਂ ਜਾਣਿਆਂ ਦੀਆਂ, ਤੇ ਇੱਕ ਦੇ ਬੱਚੇ ਆ। ਤੇ ਮੈਂ ਪਰ ਉਹਨਾਂ ਦੀ ਵੀਡੀਓ ਨਹੀਂ ਬਣਾਈ, ਕਿਉਂਕਿ ਆਪਾਂ ਕਿਸੇ ਦੀ ਪਰਸਨਲ ਲਾਈਫ ਜਿਹੜੀ ਆ ਉਹ ਸੋਸ਼ਲ ਮੀਡੀਆ 'ਤੇ ਨਹੀਂ ਦਿਖਾ ਸਕਦੇ। ਹਾਂ, ਮੈਨੂੰ ਉਹਨਾਂ ਨੇ ਮਨਾ ਤਾਂ ਨਹੀਂ ਸੀ ਕਰਨਾ, ਮੈਂ ਬਣਾ ਵੀ ਸਕਦੀ ਸੀ ਬੱਚਿਆਂ ਦੀ ਜਾਂ ਉਹਨਾਂ ਦੀ, ਬਟ ਫਿਰ ਵੀ ਮੈਂ ਉੱਥੇ ਇੱਕ ਹੈਜ਼ੀਟੇਸ਼ਨ ਤੇ ਵੈਸੇ ਵੀ ਇੰਨੀ ਕੁ ਮੈਨਰਸ ਤਾਂ ਆਪਣੇ ਆਪ ਨੂੰ ਵੀ ਇਨਸਾਨ ਨੂੰ ਹੋਣੇ ਚਾਹੀਦੇ ਆ ਕਿ ਕਿਸੇ ਦੇ ਘਰ ਜਾ ਕੇ ਆਪਾਂ ਇੱਦਾਂ ਵੀਡੀਓ ਨਹੀਂ ਬਣਾ ਸਕਦੇ। ਸੋ ਆਪਾਂ ਉਹਨਾਂ ਦੀ ਵੀਡੀਓ ਜਿਹੜੀ ਉਹ ਨਹੀਂ ਬਣਾਈ, ਉਹਨਾਂ ਦੇ ਬੱਚਿਆਂ ਦੀ ਜਾਂ ਉਹਨਾਂ ਦੀ, ਤੇ ਆਪਾਂ ਜਸਟ ਆਪਣੀ ਵੀਡੀਓ ਬਣਾਈ ਤੇ ਉੱਥੇ ਬਾਅਦ ਵਿੱਚ ਜਿਹੜੀਆਂ ਪਿਕਸ ਲਈਆਂ ਤੇ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ ਆਪਣੇ ਬਲੌਗ ਦੇ ਵਿੱਚ। ਤੇ ਬਟ ਨਾ ਇੱਕ ਨਾ ਉਹ ਫੀਲਿੰਗ ਬਹੁਤ ਵਧੀਆ ਹੁੰਦੀ ਜਦੋਂ ਆਪਣੇ ਆਪਾਂ classmates ਨੂੰ ਮਿਲਦੇ ਹਾਂ ਦੁਬਾਰਾ ਇੰਨੇ ਟਾਈਮ ਬਾਅਦ ਵਿੱਚ, ਤੇ ਇੱਕ ਉਹ ਪੁਰਾਣੀਆਂ ਯਾਦਾਂ ਸਕੂਲ ਟਾਈਮ ਦੀਆਂ ਗੱਲਾਂ ਕਰ ਕਰਕੇ ਉਹ ਪਿਛਲਾ ਟਾਈਮ ਯਾਦ ਕਰਨਾ, ਕਿਉਂਕਿ ਉਸ ਟਾਈਮ ਮਾਹੌਲ ਬਹੁਤ ਵਧੀਆ ਹੁੰਦੇ ਸੀਗੇ।
ਸਾਡੇ ਟੀਚਰ ਹੁੰਦੇ ਸੀਗੇ ਹਰਵਿੰਦਰ ਸਰ, ਉਹਨਾਂ ਕੋਲੋਂ ਸਾਰਿਆਂ ਨੇ, ਖਾਸ ਕਰ ਮੁੰਡਿਆਂ ਨੇ ਬਹੁਤ ਕੁੱਟ ਖਾਧੀ ਹੋਈ ਆ, ਬਹੁਤ ਕੁੱਟਦੇ ਸੀਗੇ ਸਰ। ਅੱਜ ਕੱਲ੍ਹ ਤਾਂ ਚਲੋ ਟੀਚਰਾਂ ਨੂੰ ਅਲਾਊਡ ਹੀ ਨਹੀਂ ਬੱਚਿਆਂ ਨੂੰ ਹੱਥ ਲਾਉਣਾ ਵੀ, ਕੁੱਟਣਾ ਵੀ। ਉਸ ਟਾਈਮ ਤਾਂ ਟੀਚਰ ਦੇਖਦੇ ਵੀ ਨਹੀਂ ਸੀ ਹੁੰਦੇ, ਬਹੁਤ ਕੁੱਟਦੇ ਹੁੰਦੇ ਸੀਗੇ। ਅਤੇ ਉਸ ਟਾਈਮ ਦੇ ਜਿਹੜੇ ਪੇਰੈਂਟਸ ਹੁੰਦੇ ਸੀ, ਉਹ ਵੀ ਨਹੀਂ ਸੀ ਕਹਿੰਦੇ ਹੁੰਦੇ ਸਾਡੇ ਬੱਚੇ ਨੂੰ ਨਾ ਕੁੱਟੋ। ਉਹ ਵੀ ਕਹਿੰਦੇ ਹੁੰਦੇ ਸੀ, ਜੇ ਢੀਠ ਆ, ਨਹੀਂ ਪੜ੍ਹਦਾ ਤਾਂ ਇਹਦੇ ਛਿੱਤਰ ਫੇਰੋ, ਕੁੱਟੋ ਇਹਨੂੰ। <laughs> ਮਤਲਬ ਕਿ ਇੱਦਾਂ ਦਾ ਟਾਈਮ ਹੁੰਦਾ ਸੀ। ਅਤੇ ਅਸੀਂ 2003 ਦੇ ਵਿੱਚ ਅਸੀਂ 10th, ਉਹਨੂੰ ਕੀ ਕਹੀਦਾ, ਕਲੀਅਰ ਕੀਤੀ ਸੀ ਆਪਣੀ। ਕਲੀਅਰ ਕਰਨ ਤੋਂ ਬਾਅਦ ਵਿੱਚ 10th ਅਸੀਂ ਫਿਰ ਸਾਰੇ ਅਲੱਗ-ਅਲੱਗ ਹੋ ਗਏ ਅਤੇ ਅੱਜ ਮੌਕਾ ਮਿਲਿਆ ਸੀ ਸਾਨੂੰ ਮਿਲਣ ਦਾ ਅਤੇ ਮੈਂ ਕਿਹਾ ਅਸੀਂ ਜ਼ਰੂਰ ਮਿਲਾਂਗੇ ਅਤੇ ਬਹੁਤ ਖੁਸ਼ੀ ਸੀਗੀ। ਅਤੇ ਰੈਡੀ ਸ਼ੈਡੀ ਹੋ ਕੇ ਆਪਾਂ ਗਏ ਸੀ, ਕਿਉਂਕਿ ਇੰਨੇ ਟਾਈਮ ਬਾਅਦ 'ਚ ਮਿਲਣਾ ਅਤੇ ਆਪਾਂ ਇੱਦਾਂ ਦੇ ਬਣ ਕੇ ਨਹੀਂ ਜਾ ਸਕਦੇ <laughs> ਵੀ ਅਸੀਂ ਉਹ ਆ ਜਾਂ ਕਿੱਦਾਂ, ਮਤਲਬ ਕਿ ਅਸੀਂ ਬੇਢੰਗੇ ਜਿਹੇ ਬਣ ਕੇ ਇਨਸਾਨ ਨਹੀਂ ਜਾ ਸਕਦਾ। ਅਤੇ ਲਓ ਜੀ, ਇਹ ਆਪਾਂ ਪਹੁੰਚ ਗਏ ਸੀ ਆਪਣੇ ਸ਼ਾਹਕੋਟ ਅਤੇ ਇਹ ਆ ਜੀ ਦੋਨੇ ਮੇਰੇ ਕਲਾਸਮੇਟ। ਇਹ ਜਿਹੜਾ ਪਤਲਾ ਜਿਹਾ, ਜ਼ਿਆਦਾ ਲੰਬਾ ਇਹ ਵਾਲਾ, ਇਹ ਮੇਰਾ ਬੈਸਟ ਫਰੈਂਡ ਆ। ਇਹ ਤਾਂ ਮੈਨੂੰ ਜ਼ਰੂਰ ਮਿਲਦਾ। ਇਹ ਤਾਂ ਮੈਨੂੰ ਆ ਗਰਮੀਆਂ ਵਿੱਚ ਵੀ, ਉਹਨੂੰ ਕੀ ਕਹੀਦਾ, ਮਿਲ ਕੇ ਗਿਆ ਸੀ। ਉਹ ਮੈਂ ਵੀਡੀਓਜ਼ ਵਗੈਰਾ ਨਹੀਂ ਬਣਾਉਣੀ। ਇਹ ਇਹਦਾ ਬ੍ਰਦਰ ਹੈ ਦੂਜਾ ਨਾਲ ਦਾ। ਇਹ ਦੋਨੇ ਬ੍ਰਦਰ ਆ, ਰੀਅਲ ਬ੍ਰਦਰ। ਇਹ ਜਿਹੜਾ ਸਰਦਾਰ ਆ, ਇਹ ਇਹਨਾਂ ਦਾ ਕਜ਼ਨ ਬ੍ਰਦਰ ਆ। ਇਹ ਵੀ ਬਹੁਤ ਨਾਈਸ ਆ। ਅਤੇ ਇੱਧਰ ਜਿਹੜਾ ਬਲੂ ਟੀ ਸ਼ਰਟ ਵਾਲਾ, ਇਹ ਮੇਰੇ ਚਾਚਾ ਜੀ ਦਾ ਲੜਕਾ ਬ੍ਰਦਰ, ਅਤੇ ਮਨਵੀਰ ਅਤੇ ਮੈਂ ਅਸੀਂ ਮਿਲਣ ਗਏ ਸੀ ਅਤੇ ਬਹੁਤ ਹੀ ਖੁਸ਼ੀ ਹੋਈ ਮਿਲ ਕੇ। ਅਤੇ ਇੱਥੇ ਜੀ ਆ ਗਏ ਆਪਾਂ ਘਰ ਅਤੇ ਮੈਂ ਕਿਹਾ ਮਨੀ ਅੱਜ probiotic ਜਿਹੜੇ ਰਾਈਸ ਆ ਉਹ ਬਣਾ ਲਈਏ, ਕਿਉਂਕਿ ਨਾ ਮੌਸਮ ਚੇਂਜ ਹੋਣ ਡਿਆ ਅਤੇ ਇਹਦੇ ਵਿੱਚ ਮੈਨੂੰ ਆਪਣੀ ਡਾਈਟ ਜਿਹੜੀ ਉਹ ਚੇਂਜ ਕਰਨੀ ਪੈਂਦੀ ਆ। ਅਤੇ ਮਿੱਟੀ ਦਾ ਬਰਤਨਾਂ ਨੂੰ ਮੈਂ ਭੇਂ ਕੇ ਰੱਖਿਆ ਹੋਇਆ ਸੀ ਇੱਕ ਦੋ ਦਿਨ ਤੋਂ, ਬਾਅਦ 'ਚ ਸਾਫ਼ ਕਰਕੇ ਧੁੱਪ ਲਵਾਈ ਹੋਈ ਆ, ਮਤਲਬ ਕਿ ਧੁੱਪੇ ਰੱਖਿਆ ਹੋਇਆ ਸੀ। ਬਿਲਕੁਲ ਇਹੋ ਸਾਫ਼ ਆ, ਫਿਰ ਵੀ ਆਪਾਂ ਥੋੜ੍ਹਾ ਜਿਹਾ ਇਹਨੂੰ ਇੱਕ ਵਾਰੀ ਫਿਰ ਕਲੀਨ ਕਰ ਲੈਂਦੇ ਹਾਂ। ਅਤੇ ਇਹ ਫਿਰ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ। ਚੌਲ ਜਿੰਨਾ ਹੋ ਸਕੇ probiotic ਰਾਈਸ ਬਣਾਉਣ ਵਾਸਤੇ ਬੇਹੇ ਚੌਲ ਹੀ ਲਓ। ਬੇਹੇ ਮਤਲਬ ਕਿ ਕਮ ਸੇ ਕਮ ਰਾਈਸ ਬਣਾਉਣ ਤੋਂ 10-12 ਘੰਟੇ ਪਹਿਲਾਂ ਚੌਲ ਜਿਹੜੇ ਉਹ ਬਣੇ ਹੋਣ, ਫਿਰ ਵਧੀਆ ਤਰ੍ਹਾਂ ਜਿਹੜੇ ਉਹ ਫਰਮੈਂਟ ਹੋ ਜਾਂਦੇ ਆ। ਅਤੇ ਇਹ ਚੌਲ ਜਿਹੜੇ ਸਵੇਰ ਦੇ ਬਣੇ ਹੋਏ ਆ ਅਤੇ ਇਹ ਰਾਤ ਦਾ ਟਾਈਮ ਆ। ਅਤੇ ਇਹ ਮੈਂ ਉਹਨੂੰ ਕੀ ਕਹੀਦਾ ਪਾਉਂਗੀ ਬਾਊਲ ਦੇ ਵਿੱਚ, ਮਿੱਟੀ ਦੇ ਬਾਊਲ ਦੇ ਵਿੱਚ। ਅਤੇ ਫਿਰ ਆਪਾਂ ਇਹਦੇ ਵਿੱਚ ਜਿੱਦਾਂ ਜਾਗ ਲਾਈ ਦੀ ਆ, ਉਹ ਤੁਹਾਨੂੰ ਦੱਸਦੇ ਹਾਂ। ਫਿਰ ਉਹ ਕਮ ਸੇ ਕਮ ਇਹਨਾਂ ਨੂੰ ਮੈਂ 14-15 ਘੰਟੇ ਫਰਮੈਂਟ ਕਰਦੀ ਹੁੰਦੀ ਹਾਂ, ਮਤਲਬ ਕਿ ਦੁਪਹਿਰ ਨੂੰ ਖਾਵਾਂਗੇ। ਖਾਲੀ ਪੇਟ ਵੀ ਤੁਸੀਂ ਖਾ ਸਕਦੇ ਆ ਸਵੇਰੇ ਸਵੇਰੇ ਅਤੇ ਉਹ, ਬਟ ਮੈਨੂੰ ਜ਼ਿਆਦਾ ਦੁਪਹਿਰ ਨੂੰ ਹੀ ਇਹ ਸਹੀ ਰਹਿੰਦੇ ਆ ਚਾਵਲ, ਫਰਮੈਂਟਡ ਰਾਈਸ ਜਿਹੜੇ ਆ। ਅਤੇ ਮੈਂ ਦੁਪਹਿਰ ਨੂੰ ਉਹਨੂੰ ਕੀ ਕਹੀਦਾ ਖਾਂਦੀ ਹੁੰਦੀ ਹਾਂ ਅਤੇ ਮਨਵੀਰ ਨੂੰ ਮੈਂ ਸਵੇਰੇ ਸਵੇਰੇ ਖਾਣ ਨੂੰ ਜਿਹੜਾ ਅਗਲੇ ਦਿਨ ਉਹ ਦਊਂਗੀ।
ਤੇ ਇਹਦੇ ਬਹੁਤ ਹੀ ਫਾਇਦੇ ਆ ਜੀ ਇਸ probiotic ਰਾਈਸ ਦੇ। ਇਹਦੇ ਨਾਲ ਨਾ ਤੁਹਾਡੇ ਗੁੱਡ ਬੈਕਟੀਰੀਆ ਪੇਟ ਵਿੱਚ ਬਣਦੇ ਆ, ਆਂਤੜੀਆਂ 'ਚ ਬਣਦੇ ਆ, ਤੇ ਬੈਡ ਬੈਕਟੀਰੀਆ ਜਿਹੜੇ ਉਹ ਪੇਟ ਦੇ ਆ, ਉਹਨਾਂ ਨੂੰ ਦੂਰ ਕਰਦਾ। ਤੇ ਇਹ ਕੋਸਾ ਜਿਹਾ ਆਪਾਂ ਦੁੱਧ ਲੈ ਲਿਆ ਜੀ। ਇਹ ਕੋਸਾ ਜਿਹਾ ਦੁੱਧ ਆਪਣੇ ਘਰ ਦਾ ਦੁੱਧ ਆ ਤੇ ਗਰਮ ਕਰਕੇ ਕੋਸਾ ਹੋਇਆ ਹੋਇਆ, ਤੇ ਇਹਨੂੰ ਆਪਾਂ ਪਾਵਾਂਗੇ ਇਹਨਾਂ ਚੌਲਾਂ ਦੇ ਵਿੱਚ। ਚੰਗੀ ਤਰ੍ਹਾਂ ਕਰਾਂਗੇ ਇਹਨਾਂ ਨੂੰ ਮਿਕਸ। ਤੇ ਤੁਸੀਂ ਵੀ ਇਹ ਚੌਲ ਜ਼ਰੂਰ ਖਾ ਕੇ ਦੇਖਿਓ, ਪੇਟ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਬਲੋਟਿੰਗ ਨੂੰ ਦੂਰ ਕਰਦਾ, ਕਨਸਟੀਪੇਸ਼ਨ, ਗੈਸ, ਡਾਇਰੀਆ, ਇਹਨਾਂ ਚੀਜ਼ਾਂ ਵਿੱਚ ਬਹੁਤ ਹੀ ਵਧੀਆ ਚੀਜ਼ ਹੈ ਤੇ ਪੇਟ ਨੂੰ ਇੱਕ ਰਿਲੈਕਸੇਸ਼ਨ ਜਿਹਾ ਮਿਲਦਾ ਤੁਹਾਡੇ ਪੇਟ ਨੂੰ। ਜੇ ਬਹੁਤ ਦਿਨ ਤੋਂ ਤੁਸੀਂ ਹੈਵੀ ਚੀਜ਼ਾਂ ਖਾ ਰਹੇ ਆ ਜਾਂ ਬਾਹਰ ਦਾ ਖਾਣਾ ਖਾ ਰਹੇ ਜਾਂ ਕੋਈ ਵਿਆਹ ਸ਼ਾਦੀ ਆ, ਇਹ ਚੀਜ਼ਾਂ ਖਾ ਰਹੇ ਆ, ਤੇ ਉਸ ਤੋਂ ਬਾਅਦ ਵਿੱਚ probiotic ਰਾਈਸ ਜਿਹੜੇ ਜ਼ਰੂਰ ਖਾਓ, ਪੇਟ ਬਹੁਤ ਹਲਕਾ ਫੁਲਕਾ ਇਹਦੇ ਨਾਲ ਹੋ ਜਾਂਦਾ। ਤੇ ਇਹ ਲਾ ਦਈਏ ਜੀ ਆਪਾਂ ਜਾਗ। ਜਿੱਦਾਂ ਜਾਗ ਆਪਾਂ ਲਾਈ ਦੀ ਹੈ, ਇਹਦੇ ਵਿੱਚ ਪਾਵਾਂਗੇ ਆਪਾਂ 2-2 ਚਮਚ ਦਹੀਂ ਦੇ, ਦੋ ਪਾ ਲਓ, ਤਿੰਨ ਪਾ ਲਓ, ਤੁਹਾਡੀ ਮਰਜ਼ੀ ਆ। ਮਤਲਬ ਕਿ ਇਹ ਰਾਈਸ ਜਿਹੜੇ ਉਹ ਚੰਗੀ ਤਰ੍ਹਾਂ ਫਰਮੈਂਟ ਜਿਹੜੇ ਉਹ ਹੋਣੇ ਚਾਹੀਦੇ ਆ। 2 ਚਮਚ ਪਾ ਲਏ ਜੀ ਆਪਾਂ। ਤੇ ਹੁਣ ਇਹਨਾਂ ਨੂੰ ਆਪਾਂ ਕਰ ਦਾਂਗੇ ਮਿਕਸ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਫਿਰ ਆਪਾਂ ਇਹਨੂੰ ਨਿੱਘੀ ਜਿਹੀ ਜਗ੍ਹਾ ਤੇ, ਜਿੱਥੇ ਇਹਨਾਂ ਨੂੰ ਗਰਮਾਹਟ ਮਿਲੇ, ਉੱਥੇ ਰੱਖ ਦਾਂਗੇ ਤੇ ਫਿਰ ਇਹ ਸੋਹਣੀ ਤਰ੍ਹਾਂ ਜਿਹੜੇ ਉਹ ਫਰਮੈਂਟ ਹੋਊਗੇ। ਤੇ ਇੱਦਾਂ ਦੇ ਘਰੇਲੂ ਨੁਸਖੇ ਆ ਜੀ ਜਿਹੜੇ ਮੈਂ ਯੂਜ਼ ਕਰ ਕਰਕੇ ਵੱਡੀ ਤੋਂ ਵੱਡੀ ਬਿਮਾਰੀ ਜਿਹੜੀ ਮੇਰੀ, ਮੈਨੂੰ ਛੋਟੀਆਂ ਮੋਟੀਆਂ ਬਿਮਾਰੀਆਂ ਨਹੀਂ ਸੀ ਪੇਟ ਦੀਆਂ, ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਸੀਗੀ ਮੇਰੀ। ਕ੍ਰਿਟੀਕਲ ਕੰਡੀਸ਼ਨ ਐਨੀ ਵੀ ਕਿ ਉਹ ਸ਼ਾਇਦ ਮੇਰੀਆਂ ਪਿਕਸ, ਸ਼ਾਇਦ ਨਹੀਂ, ਮੇਰੇ ਹਸਬੈਂਡ ਨੇ ਮੇਰੀਆਂ ਪੁਰਾਣੀਆਂ ਪਿਕਸ ਜਿਹੜੀਆਂ ਉਹ ਸਾਰੀਆਂ ਡਿਲੀਟ ਕਰ ਦਿੱਤੀਆਂ। ਜੇ ਹੁੰਦੀਆਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਉਂਦੀ ਕਿ ਮੇਰੀ ਕੀ ਕੰਡੀਸ਼ਨ ਸੀਗੀ। ਤੇ ਸੋ ਇੱਦਾਂ ਦੀਆਂ ਚੀਜ਼ਾਂ ਨਾਲ ਵੀ ਇਨਸਾਨ ਠੀਕ ਹੋ ਸਕਦਾ। ਜ਼ਰੂਰੀ ਨਹੀਂ ਹਰ ਇੱਕ ਚੀਜ਼ ਜਿਹੜੀ ਉਹ ਮੈਡੀਸਿਨ ਦੇ ਨਾਲ ਹੀ ਸਹੀ ਹੋਣੀ ਆ। ਆਪਣੀ ਬਾਡੀ ਨੂੰ ਜਾਣੋ ਤੇ ਉਹਦੇ ਮੁਤਾਬਿਕ ਹੀ ਆਪਣਾ ਇਲਾਜ ਜਿਹੜਾ ਉਹ ਜ਼ਰੂਰ ਕਰੋ। ਮੈਡੀਸਿਨ ਵੀ ਖਾਓ ਜਿੰਨਾ ਟਾਈਮ ਜ਼ਰੂਰਤ ਆ, ਬਟ ਪਰਹੇਜ਼ ਅਤੇ ਇੱਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਉਹ ਜ਼ਰੂਰ ਯੂਜ਼ ਕਰੋ। ਤੇ ਲੋ ਜੀ, ਆਪਾਂ ਨਿੱਘੀ ਜਿਹੀ ਥਾਂ 'ਤੇ ਸਟੋਰ 'ਚ ਰੱਖ ਦਿੱਤਾ ਤੇ ਕਮ ਸੇ ਕਮ 12-15 ਘੰਟੇ ਫਰਮੈਂਟ ਹੋਣਗੇ। ਓਕੇ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਇਸ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।